ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਚਲੋ ਤੁਹਾਡੇ ਸਾਰਿਆਂ ਦਾ? I hope ਤੁਸੀਂ ਸਾਰੇ ਵਧੀਆ ਹੋਵੋਗੇ। ਲੋ ਜੀ, ਅੱਜ ਆਪਾਂ ਪਹੁੰਚੇ ਆਂਗੇ ਪਿੰਡ ਫਤਿਹਗੜ੍ਹ ਤੇ ਜ਼ਿਲ੍ਹਾ ਸੰਗਰੂਰ ਦੇ ਵਿੱਚ, ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਇਹਨਾਂ ਅੰਕਲ ਜੀ ਦਾ ਬੋਰ ਹੈਗਾ ਤੇ ਆ ਰਿਹਾ ਜੀ ਉਹ ਬੋਰ। ਤੇ ਬੋਰ 'ਚ ਪ੍ਰੋਬਲਮ ਇਹ ਆ ਵੀ ਇਹ ਜੀ ਰੇਤਾ ਬਹੁਤ ਮਾਰਦਾ ਹੈਗਾ, ਮੋਟਰ ਕੱਲ੍ਹ ਕਢਾਤੀ ਸੀਗੀ। ਤੇ ਆ ਰਿਹਾ ਜੀ ਆਪਣਾ ਕੈਮਰਾ।
ਬੋਰ ਚ ਭੇਜੀ ਆਏ।
ਹਾਂ ਜੀ, ਹਾਂ ਹਾਂ, ਛੱਡ ਦੇ।
ਮੇਰੀ ਵੀਡੀਓ ਕਿੱਥੇ ਦੀ?
ਉਹ ਤਾਂ ਉਹ ਦੇਖੋ, ਉਹਦੇ ਵਿੱਚ ਵਗ ਗਈ ਹੁਣ। ਉਹ ਦੇ, ਉਹ ਜਾਈ ਜਾਂਦਾ ਪਾਣੀ।
ਥੱਲੇ ਵਗ ਗਿਆ।
ਪਾਣੀ ਕੱਢ ਕੇ ਲਿਆਊਗਾ।
ਉਹ ਵਗ ਗਿਆ ਥੱਲੇ ਕੈਮਰਾ। ਉਹ ਬੋਰ ਚ ਵਗ ਗਿਆ।
ਵੀਡੀਓ ਕਿੱਥੇ ਦਾ? ਕਿੱਥੇ ਹੈ? ਓਏ, ਬੋਰ ਚ।
ਉਹ ਭੇਜਤਾ ਥੱਲੇ। ਉਹ ਬੈਟਰੀ ਉਹ ਚ ਪਾਤੀ ਬੋਰ ਚ। ਬੈਟਰੀ, ਉਹ ਚੂਹਾ ਫੜ ਕੇ ਉਹ ਵਿੱਚੋਂ।
ਹਾਂ।
ਚੂਹਾ ਡਿੱਗ ਪਿਆ ਵਿੱਚ। ਉਹ ਚੂਹਾ ਫੜ ਦਾਂਗੇ ਬੈਟਰੀ ਨਾਲ, ਹਨਾ?
ਪਾਣੀ ਭਰ ਦੇ।
ਵਿੱਚ ਮੂਤ ਦਾ ਸੀ ਚੂਹਾ ਬੋਰ ਦੇ। ਉਹ ਫੜ ਦਾਂਗੇ, ਚੂਹਾ ਫੜ ਦਾਂਗੇ ਵਿੱਚੋਂ। ਪਾਣੀ, ਉਹ ਮੂਤ ਵਾਲਾ ਪਾਣੀ ਪੀ ਜਾਂਦਾ ਸੀ ਤੂੰ, ਹਨਾ? ਉਹ ਚੂਹਾ ਵਿੱਚ ਮੂਤੀ ਜਾਂਦਾ ਸੀ, ਉਹੀ ਪਾਣੀ ਪੀ ਜਾਂਦਾ ਸੀ ਤੂੰ, ਹਨਾ? ਹਨਾ?
ਹੁਣ ਤੁਹਾਡੇ ਤਾਂ ਲਈ ਨਹੀਂ ਨਾ।
ਹੁਣ ਤਾਂ ਕੱਢਣਗੇ ਬਾਹਰ।
ਤੁਹਾਡੇ ਨਹੀਂ, ਤੁਹਾਡੇ ਨਹੀਂ, ਬੈਠ ਲਈ।
ਉਹ ਫੜ ਲੈ, ਫੜ ਲੈ, ਫੜ ਲੈ, ਉਹ ਫੜ ਲੈ।
ਕਿੰਨਾ ਹੋ ਗਿਆ?
97।
ਹੈਂ?
97।
ਚੱਲ।
ਕਿੱਥੇ ਦਾ?
98 ਫੁੱਟ ਤੇ ਪਾਣੀ ਆ।
ਕਿੰਨੀ ਦੂਰ?
ਵਾਟਰ ਲੈਵਲ 98 ਫੁੱਟ ਤੇ।
ਹਾਂ, ਵਾਟਰ ਲੈਵਲ 98 ਫੁੱਟ ਤੇ।
ਦਿਖਦਾ ਓਏ?
ਹਾਂ।
ਤੂੰ ਦਿਖਦਾ ਵਿੱਚ? ਕੀ ਕਰਦਾ?
ਨਹੀਂ ਦਿਖਦਾ ਮੈਂ।
ਹਾਂ। ਇਹ ਕੀ ਹੈ ਇੱਥੇ? ਪਾਣੀ ਫਿਰਦਾ ਨਾ?
ਚੂਹਾ ਵਿੱਚ।
ਪਾਣੀ ਫਿਰਦਾ।
ਚੂਹਾ।
ਚੂਹਾ ਹੈ?
ਅੱਗੇ ਤਾਂ ਤੱਤ ਹੈ। ਉਹਦੇ, ਉਹ ਸੀ ਦਾ ਚੂਹਾ।
ਹੌਲੀ ਹੌਲੀ ਚੱਲੀ।
ਉੱਪਰ ਕਰਾ ਵੀ ਆ।
ਉੱਪਰ ਕਰੀ ਮਾੜਾ ਜਿਹਾ।
ਥੋੜਾ ਹੋਰ ਉੱਪਰ ਹੀ। ਉਹ ਦੇਖਿਓ ਉਧਰ ਸਾਈਡ ਤੇ ਕੀ ਲੱਗਿਆ ਯਾਰ, ਕੱਟ ਜੀ।
ਪਾਣੀ ਲੈ ਲਿਆ।
ਥੱਲੇ ਕਰ ਹੌਲੀ ਹੌਲੀ।
ਖੜ ਜਾ, ਖੜ ਜਾ।
ਹੌਲੀ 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 ਹੌਲੀ। ਰੋਕ, ਉੱਪਰ ਕਰੀ ਮਾੜਾ ਜਿਹਾ। ਤੂੰ ਲੱਗਿਆ ਦਾ ਹੋ ਜਾ। ਜਾਣ ਦੇ ਥੱਲੇ।
ਮੈਂ ਤੇ ਜਵਾਬ ਚਨਾ।
ਖੜ ਜਾ।
ਬੋਰ ਦੇ ਵਿੱਚ ਪਾਣੀ ਹੈ।
ਖੜ ਜਾ, ਖੜ ਜਾ। ਚੁੱਪ ਕਰ।
ਅਰੇ ਮੈਂ ਵੀ ਬੋਰ ਦੇ ਵਿੱਚ ਪਾਣੀ ਹੈ ਇਹਦਾ।
ਹੂੰ ਹੂੰ।
ਹੌਲੀ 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 ਰੋਕ।
ਉਹ ਠੀਕ ਹੈ ਦਾ। ਠੀਕ ਹੈ।
ਕਿੰਨਾ ਹੋ ਗਿਆ? ਮੋਟਰ ਕਿੰਨੇ ਦੇ ਦਿੱਤੀ ਗਈ?
ਇਹ
170 ਤੇ ਆਹ 80 ਤੇ।
70 ਤੇ 17 ਪਾਈਪ ਤੇ।
ਨਾ, ਪਹਿਲਾਂ ਤਾਂ 180 ਤੇ ਸੀ।
ਕਿੰਨਾ ਨਾਰਮਲੀ ਨਿਕਲੀ ਆ ਮੋਟਰ?
ਹੁਣ ਬਾਈ 170 ਤੇ ਰਾਉਂਡ ਨਾਰਮਲ ਨਿਕਲ ਗਈ। ਪਹਿਲਾਂ 180 ਤੇ ਕੱਲ ਕੱਢ ਕੇ ਗਏ ਹੋ ਤੁਸੀਂ। ਕੱਲ ਨਹੀਂ ਤੁਹਾਨੂੰ ਫੋਨ ਕਰਿਆ ਸੀਗਾ?
ਅੱਛਾ, ਕੱਲ ਆਪਣੇ ਬੰਦੇ ਦੀ।
ਕੱਲ, ਹਾਂ।
ਠੀਕ ਹੈ ਜੀ।
ਕੱਲ ਕੱਢੀ ਸੀ, ਕੱਲ ਮਸਾਂ ਨਿਕਲੀ ਹੈ।
ਮੈਂ ਪੈ ਵੀ ਸੌਖੀ ਗਈ ਦੀ, ਕੱਢ ਵੀ ਸੌਖੀ ਦਿੱਤੀ ਅੱਜ ਤੱਕ।
ਟੁੱਟਿਆ ਹੈ।
ਦੇਖ।
ਉਹ ਦੇਖੀ ਹਾਲ ਹੋ ਰਿਹਾ।
ਕਿੰਨਾ ਹੋ ਗਿਆ ਉਰੇ?
ਇਹ ਤਾਂ ਦੇ ਦੋਣੀ।
ਬਸ ਗਾਹਾਂ ਨਾ ਲਗਾਈ, ਕੈਮਰਾ ਫਾਜੂ ਓਏ।
ਗਾਂਹ ਨਾ ਕਰੀ, ਤਾਂ ਕਰ।
ਤਾਂ ਚੱਕ ਲਾ।
ਥੱਲੇ ਕਰ, ਕੀ ਆ ਯਾਰ ਇਹ ਜਗੜ ਜਾ।
ਵੀ ਪੈ ਵਿੱਚ ਦੀ ਕਿਵੇਂ?
ਖੜਾ, ਖੜਾ, ਖੜਾ ਉਰੇ।
ਸੀੜਾ ਜੀ ਇਹ।
ਉਹ ਸੀੜੇ ਬੰਨੇ ਹੋਏ ਸੀ ਬਾਈ, ਉਹ ਉਰੇ ਫਸ ਗਏ। ਖੜਾ ਲਾ ਉਰੀ।
ਮੋਟਰ ਵਾਲੇ ਸੀੜੇ ਨੇ ਇਹ। ਇਹ ਪਹਿਲਾਂ ਵਾਲੇ ਦੇ ਨੇ ਹਨਾ, ਜਿਹੜੇ ਪਹਿਲਾਂ।
ਕਿੰਨਾ ਹੋ ਗਿਆ ਉਰੇ ਬਾਈ?
ਚਲਾਤੀ ਤੀ ਮੋਟਰ, ਕਿੰਨਾ ਕੁ ਪਾਣੀ ਫੁੱਲ ਤੀਗਾ?
ਪਾਣੀ ਫੁੱਲ ਕੱਢਦੀ ਸੀ।
ਪਾਣੀ ਫੁੱਲ ਕੱਢਦੀ, ਬਸ ਆਹੀ ਹੁੰਦਾ ਤੀਗਾ।
2-3 ਘੰਟੇ ਚੱਲੀ ਗਈ ਮੋਟਰ।
ਰੇਤਾ ਹੀ ਵਾਲਾ ਆਉਂਦਾ ਸੀ ਬਾਈ।
ਬੋਰ 4 ਇੰਚੀ ਆ ਨਾ ਇਹ।
ਹਾਂ।
ਕੱਢ ਦੇ ਬਈ ਬਾਰੇ।
ਅੱਡੇ ਦੀ ਬਾਰੇ।
ਤੂੰ ਕੀ ਦੱਸੇਗਾ ਓਏ? ਤੈਨੂੰ ਵੀ ਪਤਾ।
ਬੀਜੇ ਕਰਕੇ ਰੇਤਾ ਕੱਢਦੀ ਬਾਈ ਕਿ ਥੱਲੇ ਫਿਲਟਰ ਫੁੱਟਰ ਦਾ ਹੁੰਦਾ?
ਨਾ ਨਾ ਨਾ, ਇਸ ਕਰਕੇ।
ਉਹ ਕਾਫੀ ਉੱਚੇ ਜਿਹੇ ਪਏ ਨੇ ਯਾਰ ਭੈਣ ਚੋਦ।
ਜਿਵੇਂ ਤਣੇ ਹੁੰਦੇ ਨੇ ਗੱਲ
ਇਕੱਠਾ ਹੋ ਰਿਹਾ ਜੀ ਬੋਰ, ਤਣੇ ਨਹੀਂ ਹੈਗੇ। ਡਿਸਕੋ ਨਹੀਂ ਬੰਨੀ ਹੋਈ ਤੀ ਨਾਲ ਡਰਾਈਵਰੀ ਦੇ ਨਾਲ, ਉਹ ਹਰਾ ਜਾਂ ਡਿਸਕੋ ਬੰਨਿਆ, ਡਿਸਕੋ ਤਾਂ ਆਇਆ ਨਹੀਂ ਹੋਣਾ ਤਾਰ ਨਾਲ, ਉਹ ਸਾਰੀ ਡਿਸਕੋ ਉੱਥੇ ਹੀ ਫਸੀ ਗਈ।
ਅੱਛਾ।
ਮੋਟਰ ਉੱਥੇ 80 ਮੰਨ ਲਓ 60 65 ਤੇ ਆ ਕੇ ਟਾਈਟ ਹੋ ਗਈ ਤੀ। ਕੇਰਾਂ ਤਾਂ ਚੱਕਦੇ ਹੋਣਗੇ ਮੋਟਰ, ਤਾਂ ਤੁਰਦੀ ਹੋਣੀ ਮਾੜੀ ਮੋਟੀ।
ਇਹਦਾ ਮੂੰਹ ਲਾ ਦੇ ਬਈ ਲਵੇ।
ਹਲਦੀ ਦੀ 5-7 ਫੁੱਟ ਤਾਂ ਉੱਤੇ ਥੱਲੇ ਹੁੰਦੀ ਤੀ।
ਉਹਦੇ ਕੱਲ ਨਾ ਨਾ, ਪਾਣੀ ਚੱਲੀ ਤੀ।
ਥੋੜੀ ਜਿਹੀ ਹੁੰਦੀ ਸੀ, ਇੰਨੀ ਕੀ ਹੋਈ ਮਸਾਂ। ਫੇਰ ਜਦੋਂ ਤੁਸੀਂ ਆਏ ਸੀਗੇ ਉਧਰੋਂ, ਫੇਰ ਖਿੱਚੀ ਬਾਈ ਨੇ ਉਹਨੇ।
ਹਾਂ, ਫਿਰ ਕਿੰਨੀ ਕੁ ਆ ਗਈ ਤੀ ਘਟੋਟਾ?
ਫਿਰ ਕਿੰਨੀ ਕੁ ਆ ਗਈ ਜਾਵੇ ਜਦੋਂ ਉਹਦੇ ਨਾਲ ਖਿੱਚੀ ਤੀ ਕੱਲ।
ਹਾਂ, ਆ ਗਿਆ, ਇੱਕ ਮਿੰਟ। ਸੋ ਹਾਂਜੀ, ਕੈਮਰਾ ਫਾਈਨਲੀ ਆਪਣਾ ਵੱਜ ਚੁੱਕਿਆ ਤੇ ਹੁਣ ਆਪਾਂ ਆਪਣੀ ਤਾਰ ਆ ਜਿਹੜੀ ਉਹ ਬਾਹਰ ਕੱਢਾਂਗੇ, ਆਪਣਾ ਕੈਮਰਾ ਜਿਹੜਾ ਬਾਹਰ ਕੱਢਾਂਗੇ ਉਹ।
ਛੱਡ ਦੇ ਬਸ, ਥੱਕ ਜਾਏਗਾ।
ਨਹੀਂ ਦੱਸਦਾ ਮੈਂ।
ਉਹ ਟੁੱਟਿਆ ਤਾਂ ਨਹੀਂ ਬਈ ਫਿਰ ਉਹ?
ਨਹੀਂ ਦੱਸਦਾ।
ਨਹੀਂ ਤੱਤਦਾ।
ਨਹੀਂ ਦੱਸਦਾ ਮੈਂ।
ਅੱਛਾ, ਉਹ ਉੱਤੋਂ ਟੁੱਟ ਰਿਹਾ ਜਿਵੇਂ ਮੋਟਰ ਥੱਲੇ ਭੱਜ ਜਾਂਦੀ ਹੈ
ਛੱਡ ਦੇ, ਗਿੱਲੀ ਹੋਈ ਆ ਤੇਰੇ, ਗਿੱਲੀ ਹੋਈ
ਅੱਛਾ।
ਮੈਂ
ਨਹੀਂ, ਆਪਾਂ ਸਵੇਰੇ ਪਾਈ ਆ ਫਿਰ।
ਕੱਢ ਲੈਣ ਦੇ।
ਸਵੇਰੇ ਸਾਰੀ ਬਾਕੀ ਫਿਰ ਤਾਂ ਠੀਕ ਤਾਂ ਨਹੀਂ ਮਾਰਿਆ, ਦੇਖੋ ਕੋਈ ਡਰਾਈਵਰ ਨਹੀਂ ਹੈਗਾ ਵੀ ਆਇਆ ਪਤਾ ਲੱਗ।
ਰੇਤਾ ਮਾਰ ਕੇ।
ਉਹ ਰੋੜੀ ਲੱਗੀ ਸੀ ਬਾਈ ਇੱਕ ਸਾਈਡ ਤੇ ਕਹਾਂ ਵੀ ਆਈ ਆ।
ਰੋੜੀਆਂ ਤਾਂ ਬਹੁਤ ਨੇ ਤੇ ਬਹੁਤ ਪੱਟੇ ਪਏ ਸਰ।
ਅੱਛਾ।
ਜਿਹੜਾ ਪੱਟ ਵਾਲਾ ਬੰਦਾ ਸਾ ਮੋਟਰ ਪੱਟ ਰਿਹਾ ਸੀ, ਪਾਣੀ ਦੀ ਗੱਲ ਨਹੀਂ ਬਣਦੀ।
ਹਾਂ।
ਗੰਨਾ ਪਾਣੀ ਕਰਨਾ
ਕੱਟੜੀ ਮੈਨੇ ਤਾਂ।
ਪੜਤੀ ਕਿਹੜਾ ਯਾਰ, ਪੱਕਾ ਹੁੰਦਾ।
ਉਹਨੇ ਕੱਢਣੀ ਨਹੀਂ ਪਾਣੀ ਹੈ ਨਾ।
ਹਾਏ ਹਾਏ, ਉਹ ਇੱਧਰ ਫੋਟੋ ਹੋ ਗਈ ਤੇਰੀ ਓਏ।
ਵਧੀਆ ਪਾਣੀ ਬਣ ਗਿਆ।
ਹਾਂ,
ਹੁਣ ਨਹੀਂ ਆਉਂਦੀ ਹੈਗੀ, ਉਧਰ ਭੱਜ ਗਿਆ।
ਹੁਣ ਨਹੀਂ ਆਉਂਦੀ, ਤੂੰ ਤਾਂ ਇੱਧਰ ਭੱਜਿਆ।
ਕਿਉਂ ਪੈਚ ਲੱਗ ਗਈ
ਨਾ ਪੱਟ
ਵੀ ਹਲਦਾ ਤਾਂ ਨਹੀਂ ਨੀਚੇ ਦੀ।
ਮਾਰਾ ਉਹ ਨਹੀਂ।
ਅੱਛਾ, ਮਾੜਾ ਮੋਟੇ ਫਰਕ ਪਊ ਬਣੇਗਾ। ਹੁਣ ਵੀ ਬੱਤੀ ਦੀ ਪਾਣੀ ਇੰਨਾ ਵਾਲਾ ਨਹੀਂ ਦੇਖ ਆਪਾਂ ਹੁਣ ਪ੍ਰੈਸ਼ਰ ਨਾਲ ਪਾਣੀ ਨਹੀਂ ਹੈਗਾ ਫਿਰ ਹੁਣ ਕੋਈ ਗੱਲ ਨਹੀਂ।
ਲਓ ਜੀ, ਆ ਗਿਆ ਫਾਈਨਲੀ ਆਪਣਾ ਕੈਮਰਾ ਬਾਹਰੇ ਤੇ ਹੁਣ ਆਪਾਂ ਮਿਸਤਰੀ ਤੋਂ ਡਿਟੇਲ ਲੈਂਦੇ ਹਾਂ ਵੀ ਕੀ ਹੋਇਆ ਹੈ ਬੋਰ ਨੂੰ। ਹਾਂਜੀ ਜੀ, ਮਿਸਤਰੀ ਨਾਲ ਆਪਾਂ ਗੱਲ ਕਰਦੇ ਹਾਂ।
ਸਤਿ ਸ੍ਰੀ ਅਕਾਲ ਜੀ।
ਹਾਂਜੀ।
ਅਸੀਂ ਪਿੰਡ ਪਹੁੰਚੇ ਤੇ ਅੱਜ ਰਿਆਊ ਜੀ।
ਹਾਂਜੀ।
ਜੋ ਫਤਿਹਗੜ੍ਹ ਦੇ ਪੱਟੇ ਨੂੰ ਜਿਹੜਾ ਇਹ ਪਿੰਡ ਆਪਣਾ ਰਿਆਊ ਤੇ ਫਤਿਹਗੜ੍ਹ ਦੇ ਲਵੋ ਲਵੀ ਨਹੀਂ, ਇਹ ਫਤਿਹਗੜ੍ਹ ਬੋਰ ਹੈਗਾ।
ਹਾਂਜੀ।
ਆਪਾਂ ਨੇ ਇਹ ਚੈੱਕ ਕਰਿਆ ਅੱਜ ਕੈਮਰੇ ਨਾਲ, ਜਿਹੜਾ ਕਿ 165 ਫੁੱਟ ਤੋਂ ਟੁੱਟ ਕੇ ਬੋਰ ਅੰਦਰ ਹੋ ਗਿਆ।
ਹਾਂਜੀ, ਠੀਕ ਹੈ ਜੀ।
ਕੱਲ੍ਹ ਅਸੀਂ ਫਸੀ ਹੋਈ ਮੋਟਰ ਕੱਢੀ ਤੀ ਅਤੇ ਮੋਟਰ ਕੱਢਣ ਤੋਂ ਬਾਅਦ ਅੱਜ ਕੈਮਰੇ ਨਾਲ ਅਸੀਂ ਬੋਰ ਚੈੱਕ ਕਰਿਆ, ਉਹ ਟੁੱਟਿਆ ਹੋਇਆ ਉੱਪਰੋਂ ਅਤੇ ਬੋਰ ਲੱਗਿਆ ਹੋਇਆ ਇਹ 400 ਫੁੱਟ ਜੀ, ਅਤੇ ਉਹਦੇ ਕਾਰਨ ਪਾਣੀ ਉੱਪਰ ਲਾ ਰਿਹਾ ਹੈਗਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਹੁਣ ਆਪਾਂ ਨੇ ਇਹਦੇ ਵਿੱਚ ਪੱਚ ਲਾਉਣਾ ਅਤੇ ਥੱਲੇ ਮੋਟਰ ਲੰਘਾਉਣੀ ਹੈ ਪਤਲੇ ਢਾਈ ਦੀ, 4 ਇੰਚੀ ਬੋਰ ਹੈਗਾ।
ਹਾਂਜੀ।
ਅਤੇ ਅਸੀਂ ਬੋਰ ਚੈੱਕ ਕਰਕੇ ਇਹਦੇ ਨਾਲ ਬਾਈਆਂ ਨਾਲ ਹੋ ਗਈ ਗੱਲ, ਅਤੇ ਕੱਲ੍ਹ ਜਾਂ ਪਰਸੋਂ ਨੂੰ ਅਸੀਂ ਪਹੁੰਚਾਂਗੇ ਇੱਥੇ।
ਠੀਕ ਹੈ ਜੀ।
ਅਤੇ ਹੋਰ ਕੋਈ ਕਿਸੇ ਕਿਸਮ ਦਾ ਕੰਮ ਕਰਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਜੀ।
ਠੀਕ ਹੈ ਜੀ।
ਜਿਵੇਂ ਕਿ ਬੋਰ ਰੇਤਾ ਮਾਰਦਾ, ਬੋਰ ਟੁੱਟਿਆ ਹੋਵੇ ਜਾਂ ਕੋਈ ਵੀ ਮੋਟਰ ਫਸੀ ਹੋਵੇ ਜਾਂ ਬੋਰ ਦੇ ਪੱਚ ਲਵਾਉਣਾ ਹੋਵੇ ਤਾਂ ਮੇਰਾ ਨਾਮ ਹੈ ਮਿਸਤਰੀ Mukhtiar ਸਿੰਘ ਨਮੋਲ ਅਤੇ ਮੋਬਾਇਲ ਨੰਬਰ ਹੈਗਾ 9781754490।
ਹਾਂਜੀ। ਠੀਕ ਹੈ ਜੀ।
ਸਾਡੇ ਨਾਲ ਸੰਪਰਕ ਕਰ ਸਕਦੇ। ਧੰਨਵਾਦ ਜੀ।
ਤੇਰੀ।